ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਵੀ ਭਗਤਾਂ ਦੇ ਜੀਵਨ ਦੀਆਂ sakhiyan, katha ਕਹਾਣੀਆਂ ਹਨ, ਉਹ ਕਹਿਣ ਸੁਣਨ ਤੋਂ ਬਾਹਰ ਹੀ ਹਨ। ਭਾਵ ਸਿਰੇ ਦੇ ਅਚੰਭੇ ਵਾਲੀਆਂ sakhiyan ਹਨ। ਇਹਨਾਂ sakhiyan ਨੂੰ ਸੁਣ ਕੇ ਬੰਦੇ ਦਾ ਪਰਮਾਤਮਾ ਤੇ ਸ਼ਰਧਾ, ਭਾਵਨਾ, ਭਰੋਸਾ ਬੱਝ ਜਾਂਦਾ ਹੈ। ਬੰਦੇ ਦੇ ਮਨ ਨੂੰ ਇਸ ਗੱਲ ਦੀ ਪੂਰੀ ਤਸੱਲੀ ਹੋ ਜਾਂਦੀ ਹੈ ਕਿ ਮੈਂ ਵੀ ਨਾਮ ਜਪ ਰਿਹਾ ਹਾਂ, ਮੇਰੇ ਤੇ ਵੀ ਪਰਮਾਤਮਾ ਜ਼ਰੂਰ ਮਿਹਰ ਕਰੇਗਾ। ਸਾਧ ਸੰਗਤ ਜੀ, ਭਗਤ ਸੈਣ ਜੀ ਜਦੋਂ ਪੰਦਰਾਂ ਸਾਲ ਦੇ ਸਨ ਤਾਂ ਉਹਨਾਂ ਦੇ ਪਿਤਾ ਚੜ੍ਹਾਈ ਕਰ ਗਏ, ਭਾਵ ਪਰਮਾਤਮਾ ਕੋਲ ਚਲੇ ਗਏ। ਭਗਤ ਸੈਣ ਜੀ ਦੇ ਘਰ ਬਹੁਤ ਗਰੀਬੀ ਸੀ। ਭਗਤ ਸੈਣ ਜੀ ਨਾਈ ਜਾਤ ਦੇ ਸਨ। ਭਗਤ ਸੈਣ ਜੀ ਦੀ ਮਾਤਾ ਬਹੁਤ ਰੋਇਆ ਕਰਦੀ ਸੀ ਤੇ ਆਪਣੇ ਪੁੱਤਰ ਨੂੰ ਕਿਹਾ ਕਰਦੀ ਸੀ ਕਿ ਪੁੱਤਰ, ਹੁਣ ਆਪਣਾ ਕੀ ਬਣੇਗਾ? ਤੇਰਾ ਪਿਤਾ ਚੜ੍ਹਾਈ ਕਰ ਗਿਆ ਹੈ, ਹੁਣ ਆਪਾਂ ਕੀ ਕਰਾਂਗੇ? ਆਪਾਂ ਕਿੱਥੋਂ ਰੋਟੀ ਖਾਵਾਂਗੇ? ਆਪਾਂ ਤਾਂ ਬਹੁਤ ਗਰੀਬ ਹਾਂ। ਸਾਧ ਸੰਗਤ ਜੀ, ਧੰਨ ਧੰਨ baba nand singh ji ਮਹਾਰਾਜ ਇਹ bachan ਕਰਿਆ ਕਰਦੇ ਸਨ ਕਿ ਜਦੋਂ ਬੰਦੇ ਦਾ ਜਨਮ ਹੁੰਦਾ ਹੈ ਤਾਂ ਜਨਮ ਹੋਣ ਤੋਂ ਪਹਿਲਾਂ ਹੀ ਪਰਮਾਤਮਾ ਉਸਦੇ ਕਰਮਾਂ ਵਿੱਚ ਰੋਜੀ ਰੋਟੀ ਲਿਖ ਦਿੰਦਾ ਹੈ। ਇਹ ਬੰਦੇ ਨੂੰ ਐਵੇਂ ਹੀ ਫਿਕਰ ਲੱਗਿਆ ਰਹਿੰਦਾ ਹੈ ਕਿ ਹੁਣ ਸਾਡਾ ਕੀ ਬਣੇਗਾ, ਅਸੀਂ ਕਿੱਥੋਂ ਰੋਜੀ ਰੋਟੀ ਖਾਵਾਂਗੇ। ਭਗਤ ਸੈਣ ਜੀ ਦੀ ਪਿਛਲੇ ਜਨਮਾਂ ਦੀ ਬਹੁਤ ਬੰਦਗੀ ਤੇ ਕਮਾਈ ਸੀ। ਭਗਤ ਸੈਣ ਜੀ ਨੇ ਆਪਣੀ ਮਾਤਾ ਨੂੰ ਕਿਹਾ ਕਿ ਮਾਤਾ, ਉਸ ਪਰਮਾਤਮਾ ਨੂੰ ਰੋਜੀ ਰੋਟੀ ਦੇਣ ਦਾ ਆਪੇ ਹੀ ਫਿਕਰ ਹੈ, ਜਿਸ ਨੇ ਆਪਾਂ ਨੂੰ ਜਨਮ ਦਿੱਤਾ ਹੈ, ਉਹ ਰੋਜੀ ਵੀ ਆਪੇ ਹੀ ਦੇਵੇਗਾ। ਗੁਰੂ ਸਾਹਿਬਾਂ ਨੇ ਗੁਰਬਾਣੀ ਵਿੱਚ ਫਰਮਾਇਆ ਹੈ, ਬਿਗਨ ਬਿਨਾਸਨ ਸਭ ਦੁੱਖ ਨਾਸਣ ਸਤਿਗੁਰ ਨਾਮ ਦ੍ਰਿੜਾਇਆ। ਜਿਸ ਬੰਦੇ ਨੂੰ ਪਰਮਾਤਮਾ ਦੇ ਨਾਮ ਤੇ ਦ੍ਰਿੜ ਆ ਜਾਂਦਾ ਹੈ, ਭਾਵ ਵਿਸ਼ਵਾਸ ਆ ਜਾਂਦਾ ਹੈ, ਉਸਦੇ ਸਾਰੇ ਹੀ ਬਿਘਨ ਦੂਰ ਹੋ ਜਾਂਦੇ ਹਨ, ਉਸਦੇ ਸਾਰੇ ਹੀ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ।
ਪਰ ਇਹ ਵਿਸ਼ਵਾਸ ਉਹਨਾਂ ਨੂੰ ਆਉਂਦਾ ਹੈ ਜਾਂ ਤਾਂ ਜਿਸ ਦੀ ਪਿਛਲੇ ਜਨਮਾਂ ਦੀ ਬੰਦਗੀ ਤੇ ਕਮਾਈ ਹੁੰਦੀ ਹੈ, ਜਾਂ ਫਿਰ ਜਿਹੜਾ ਬੰਦਾ ਸਤਸੰਗ ਕਰਦਾ ਹੈ। ਹੁਣ ਜੋ ਤੁਸੀਂ ਇਹ sakhi ਸੁਣ ਰਹੇ ਹੋ, ਇਹ ਵੀ ਇੱਕ ਤਰ੍ਹਾਂ ਦਾ ਸਤਸੰਗ ਹੀ ਹੈ। ਇਸ ਨੂੰ ਸੁਣ ਕੇ ਤੁਹਾਡਾ ਵਿਸ਼ਵਾਸ ਉਸ ਪਰਮਾਤਮਾ ਤੇ ਪੱਕਾ ਹੋ ਜਾਵੇਗਾ। ਕਈ ਦਿਨ ਭਗਤ ਸੈਣ ਜੀ ਦੀ ਮਾਤਾ ਇਸੇ ਤਰ੍ਹਾਂ ਵੈਰਾਗ ਕਰਦੀ ਰਹੀ ਕਿ ਹੁਣ ਕੀ ਬਣੇਗਾ, ਕਿੱਥੋਂ ਰੁਜ਼ਗਾਰ ਮਿਲੇਗਾ। ਤੇਰਾ ਪਿਤਾ ਕੰਮ ਕਰਦਾ ਸੀ ਤਾਂ ਆਪਣੀ ਰੋਜੀ ਰੋਟੀ ਚੱਲਦੀ ਸੀ, ਹੁਣ ਉਹ ਨਹੀਂ ਰਿਹਾ ਤੇ ਤੂੰ ਹਜੇ ਛੋਟਾ ਹੈ, ਤੈਨੂੰ ਕੋਈ ਕੰਮ ਕਰਨਾ ਨਹੀਂ ਆਉਂਦਾ। ਉਸੇ ਸਮੇਂ ਉਹਨਾਂ ਦੇ ਘਰ ਦੇ ਬਾਹਰ ਇੱਕ ਢੋਲ ਖੜਕਾਉਣ ਵਾਲਾ ਆ ਗਿਆ। ਪਹਿਲੇ ਸਮਿਆਂ ਵਿੱਚ ਰਾਜੇ ਮਹਾਰਾਜਿਆਂ ਦਾ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਦੇ ਲਈ ਇੱਕ ਢੋਲ ਵਾਲਾ ਪਿੰਡ ਦੇ ਵਿਚਾਲੇ ਢੋਲ ਖੜਕਾ ਕੇ ਆਮ ਜਨਤਾ ਨੂੰ ਰਾਜੇ ਦਾ ਹੁਕਮ ਜਾਂ ਸੁਨੇਹਾ ਸੁਣਾਉਂਦਾ ਹੁੰਦਾ ਸੀ। ਉਸ ਢੋਲ ਵਾਲੇ ਨੇ ਢੋਲ ਖੜਕਾ ਕੇ ਹੋਕਾ ਦਿੱਤਾ ਕਿ ਰਾਜੇ ਦਾ ਸਰੀਰ ਥੋੜ੍ਹਾ ਢਿੱਲਾ ਹੈ, ਉਸ ਨੂੰ ਕੋਹੜ ਦੀ ਬਿਮਾਰੀ ਹੋ ਗਈ ਹੈ। ਕੋਈ ਵੀ ਨੌਕਰ ਉਸ ਦੀ ਸੇਵਾ ਕਰਨ ਲਈ ਨਹੀਂ ਰੁਕਦਾ, ਕੋਈ ਵੀ ਨੌਕਰ ਉਸ ਦੀ ਸੇਵਾ ਕਰਨ ਲਈ ਤਿਆਰ ਨਹੀਂ ਹੈ। ਹਰ ਰੋਜ਼ ਰਾਜੇ ਦਾ ਇਸ਼ਨਾਨ ਕਰਵਾ ਕੇ ਕੂੰਡੇ ਵਿੱਚ ਚੰਦਨ ਰਗੜ ਕੇ ਉਸ ਦਾ ਲੇਪ ਰਾਜੇ ਦੇ ਸਰੀਰ ਉੱਪਰ ਲਗਾਉਣਾ ਹੈ। ਜਿਹੜਾ ਵੀ ਬੰਦਾ ਇਹ ਕੰਮ ਕਰੇਗਾ, ਉਸ ਨੂੰ ਮੂੰਹੋਂ ਮੰਗੀ ਤਨਖਾਹ ਮਿਲੇਗੀ। ਢੋਲ ਖੜਕਾਉਣ ਵਾਲੇ ਨੇ ਜਦੋਂ ਇਹ ਹੋਕਾ ਦਿੱਤਾ ਤਾਂ ਭਗਤ ਸੈਣ ਜੀ ਨੇ ਆਪਣੀ ਮਾਤਾ ਨੂੰ ਕਿਹਾ ਕਿ ਮਾਤਾ, ਪਰਮਾਤਮਾ ਨੇ ਆਪਣੇ ਦਰਵਾਜ਼ੇ ਕੋਲ ਆ ਕੇ ਆਪ ਹੀ ਢੋਲ ਖੜਕਾ ਕੇ ਆਪਾਂ ਨੂੰ ਰੁਜ਼ਗਾਰ ਦੱਸ ਦਿੱਤਾ ਹੈ। ਮੈਂ ਰਾਜੇ ਦੀ ਸੇਵਾ ਕਰਨ ਲੱਗ ਜਾਂਦਾ ਹਾਂ। ਇਹ ਸੁਣ ਕੇ ਮਾਤਾ ਨੇ ਕਿਹਾ ਕਿ ਨਾ ਨਾ ਪੁੱਤਰ, ਉਸ ਰਾਜੇ ਨੂੰ ਤਾਂ ਕੋਹੜ ਦੀ ਬਿਮਾਰੀ ਹੋਈ ਹੋਈ ਹੈ। ਇਹ ਕੋਹੜ ਦੀ ਬਿਮਾਰੀ ਤਾਂ ਇੰਨੀ ਭੈੜੀ ਹੈ, ਜੇ ਕੋਈ ਬੰਦਾ ਕੋਹੜ ਵਾਲੇ ਬੰਦੇ ਦੇ ਕੋਲੋਂ ਵੀ ਲੰਘ ਜਾਵੇ ਤਾਂ ਉਸ ਨੂੰ ਵੀ ਕੋਹੜ ਹੋ ਜਾਂਦਾ ਹੈ। ਤੂੰ ਇਹ ਕੰਮ ਨਾ ਕਰੀਂ।
ਭਗਤ ਸੈਣ ਜੀ ਦੀ ਪਿਛਲੇ ਜਨਮਾਂ ਦੀ ਕਮਾਈ ਸੀ। ਭਗਤ ਸੈਣ ਜੀ ਨੇ ਕਿਹਾ ਕਿ ਮਾਤਾ, ਨਾਲੇ ਤਾਂ ਇਹ ਕਿਹਾ ਜਾਂਦਾ ਹੈ ਕਿ ਇਹ ਸਭ ਆਪੋ ਆਪਣੇ ਕਰਮਾਂ ਦਾ ਫਲ ਹੁੰਦਾ ਹੈ। ਜੇ ਮੇਰੇ ਮਾੜੇ ਕਰਮ ਨਹੀਂ ਕਰੇ ਹੋਏ ਤਾਂ ਫਿਰ ਮੈਨੂੰ ਇਹ ਬਿਮਾਰੀ ਕਿਵੇਂ ਲੱਗ ਸਕਦੀ ਹੈ? ਮਾਤਾ, ਤੂੰ ਫਿਕਰ ਨਾ ਕਰ, ਮੈਨੂੰ ਕੁਝ ਨਹੀਂ ਹੁੰਦਾ। ਸਾਧ ਸੰਗਤ ਜੀ, ਜਿਸ ਦਾ ਰੱਬ ਤੇ ਵਿਸ਼ਵਾਸ ਪੱਕਾ ਹੁੰਦਾ ਹੈ, ਉਹ ਕਦੇ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਡਰਦਾ ਨਹੀਂ। ਮਾਤਾ ਦੇ ਕਹਿੰਦੇ ਕਹਿੰਦੇ ਭਗਤ ਸੈਣ ਜੀ ਢੋਲ ਵਾਲੇ ਦੇ ਨਾਲ ਰਾਜੇ ਕੋਲ ਚਲੇ ਗਏ। ਉਹਨਾਂ ਨੇ ਰਾਜੇ ਨੂੰ ਜਾ ਕੇ ਕਿਹਾ ਕਿ ਮੈਂ ਆਪ ਜੀ ਦੀ ਸੇਵਾ ਕਰੂੰਗਾ। ਰਾਜੇ ਨੇ ਕਿਹਾ ਕਿ ਠੀਕ ਹੈ। ਭਗਤ ਸੈਣ ਜੀ ਨੇ ਰਾਜੇ ਦਾ ਇਸ਼ਨਾਨ ਕਰਵਾਇਆ ਤੇ ਚੰਦਨ ਰਗੜ ਕੇ ਉਸ ਦਾ ਲੇਪ ਆਪਣੇ ਹੱਥਾਂ ਨਾਲ ਰਾਜੇ ਦੇ ਸਾਰੇ ਸਰੀਰ ਤੇ ਲਗਾਇਆ। ਰਾਜਾ ਬੜਾ ਖੁਸ਼ ਹੋਇਆ। ਰਾਜੇ ਨੇ ਭਗਤ ਸੈਣ ਜੀ ਨੂੰ ਇਨਾਮ ਵਜੋਂ ਕੁਝ ਸੋਨੇ ਦੀਆਂ ਮੋਹਰਾਂ ਦੇ ਦਿੱਤੀਆਂ। ਭਗਤ ਸੈਣ ਜੀ ਉਹ ਮੋਹਰਾਂ ਲੈ ਕੇ ਆਪਣੀ ਮਾਤਾ ਕੋਲ ਘਰੇ ਆ ਗਏ ਤੇ ਉਹ ਮੋਹਰਾਂ ਮਾਤਾ ਨੂੰ ਦੇ ਦਿੱਤੀਆਂ। ਮੋਹਰਾਂ ਦੇਖ ਕੇ ਮਾਤਾ ਦੇ ਮਨ ਨੂੰ ਕੁਝ ਸੁੱਖ ਦਾ ਸਾਹ ਆਇਆ, ਪਰ ਮਾਤਾ ਨੂੰ ਇਹ ਵੀ ਫਿਕਰ ਹੋ ਰਿਹਾ ਸੀ ਕਿ ਕਿਤੇ ਮੇਰੇ ਪੁੱਤਰ ਨੂੰ ਕੋਹੜ ਨਾ ਹੋ ਜਾਵੇ। ਮਾਤਾ ਨੂੰ ਮਾਇਆ ਵੀ ਚਾਹੀਦੀ ਸੀ, ਪਰ ਪੁੱਤਰ ਵੀ ਚਾਹੀਦਾ ਸੀ। ਮਾਇਆ ਨਾਲੋਂ ਪੁੱਤਰ ਜ਼ਿਆਦਾ ਪਿਆਰਾ ਸੀ। ਮਾਤਾ ਮਨ ਵਿੱਚ ਭਗਵਾਨ ਨੂੰ ਅਰਦਾਸਾਂ ਕਰਨ ਲੱਗੀ ਕਿ ਪਰਮਾਤਮਾ, ਮੇਰੇ ਪੁੱਤਰ ਨੂੰ ਕੋਹੜ ਨਾ ਹੋਵੇ, ਉਸ ਦੀ ਰੱਖਿਆ ਕਰੀਂ। ਇਸੇ ਤਰ੍ਹਾਂ ਭਗਤ ਸੈਣ ਜੀ ਹਰ ਰੋਜ਼ ਰਾਜੇ ਦੀ ਸੇਵਾ ਕਰਦੇ ਰਹੇ। ਰਾਜਾ ਭਗਤ ਸੈਣ ਜੀ ਨੂੰ ਕੁਝ ਤਨਖਾਹ ਦਿੰਦਾ ਰਿਹਾ। ਭਗਤ ਸੈਣ ਜੀ ਦੀ ਰੋਜੀ ਰੋਟੀ ਵਧੀਆ ਚੱਲਣ ਲੱਗ ਪਈ। ਸਾਰੇ ਭਾਂਡੇ ਪਦਾਰਥਾਂ ਨਾਲ ਭਰਨ ਲੱਗ ਪਏ। ਘਰ ਵਿੱਚ ਖੁਸ਼ੀ ਹੋਣ ਲੱਗ ਪਈ। ਤਿੰਨ ਮਹੀਨੇ ਸੇਵਾ ਕਰਨ ਤੇ ਵੀ ਭਗਤ ਸੈਣ ਜੀ ਨੂੰ ਕੋਹੜ ਨਹੀਂ ਹੋਇਆ। ਫੇਰ ਇੱਕ ਦਿਨ ਪਿੰਡ ਵਿੱਚ ਇੱਕ ਸੰਤ ਮੰਡਲੀ ਆ ਗਈ। ਉਹ ਸੰਤ ਮੰਡਲੀ ਭਗਤ ਸੈਣ ਜੀ ਦੇ ਘਰ ਆ ਕੇ ਰੁਕ ਗਈ। ਭਗਤ ਸੈਣ ਜੀ ਤੇ ਉਹਨਾਂ ਦੀ ਮਾਤਾ ਨੇ ਸੰਤ ਮੰਡਲੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਫੇਰ ਸੰਤਾਂ ਨੇ ਸਤਸੰਗ ਸਜਾ ਲਿਆ। ਭਗਤ ਸੈਣ ਜੀ ਸਤਸੰਗ ਦੇ ਵਿੱਚ ਇੰਨੇ ਜੁੜ ਗਏ ਕਿ ਉਹਨਾਂ ਨੂੰ ਰਾਜੇ ਦੇ ਕੋਲ ਜਾਣ ਦਾ ਚੇਤਾ ਹੀ ਭੁੱਲ ਗਿਆ।
ਜਦੋਂ ਸੰਤ ਮੰਡਲੀ ਇੱਕ ਦਿਨ ਰਹਿ ਕੇ ਚਲੀ ਗਈ ਤਾਂ ਭਗਤ ਸੈਣ ਜੀ ਦੀ ਮਾਤਾ ਨੇ ਕਿਹਾ ਕਿ ਪੁੱਤਰ, ਆਪਾਂ ਤਾਂ ਸਤਸੰਗ ਵਿੱਚ ਹੀ ਜੁੜੇ ਰਹੇ, ਰਾਜੇ ਕੋਲ ਜਾਣਾ ਤਾਂ ਚੇਤੇ ਹੀ ਨਹੀਂ ਰਿਹਾ। ਹੁਣ ਰਾਜੇ ਕੋਲ ਕਿਵੇਂ ਜਾਵੇਂਗਾ? ਰਾਜਾ ਗੁੱਸੇ ਹੋਵੇਗਾ, ਉਹ ਤਾਂ ਰਾਜਾ ਹੈ। ਭਗਤ ਸੈਣ ਜੀ ਨੇ ਕਿਹਾ ਕਿ ਮਾਤਾ, ਕੋਈ ਗੱਲ ਨਹੀਂ ਹੈ, ਆਪਾਂ ਤਾਂ ਉਸ ਪਰਮਾਤਮਾ ਦੀ ਹਾਜ਼ਰੀ ਭਰੀ ਹੈ, ਹਰ ਜਸ ਕੀਤਾ ਹੈ, ਉਹ ਪਰਮਾਤਮਾ ਆਪੇ ਕਿਰਪਾ ਕਰੇਗਾ। ਦੂਸਰੇ ਦਿਨ ਸਵੇਰ ਨੂੰ ਭਗਤ ਸੈਣ ਜੀ ਰਾਜੇ ਦੇ ਕੋਲ ਚਲੇ ਗਏ। ਜਦੋਂ ਭਗਤ ਸੈਣ ਜੀ ਰਾਜੇ ਦੇ ਕੋਲ ਗਏ ਤਾਂ ਰਾਜਾ ਆਪੇ ਇਸ਼ਨਾਨ ਕਰਕੇ ਕੁਰਸੀ ਤੇ ਧੁੱਪ ਵਿੱਚ ਬੈਠਾ ਸੀ। ਉਸ ਦੇ ਕੋਲ ਇੱਕ ਮੇਜ਼ ਪਿਆ ਸੀ। ਉਸ ਮੇਜ਼ ਦੇ ਉੱਪਰ ਇੱਕ ਦੁਸ਼ਾਲਾ, ਦੁਸ਼ਾਲੇ ਦੇ ਉੱਪਰ ਬਹੁਤ ਮਹਿੰਗੀ ਪੁਸ਼ਾਕ ਪਈ ਸੀ ਤੇ ਉਸ ਦੇ ਉੱਪਰ ਦੋ ਸੋਨੇ ਦੇ ਕੰਗਣ ਭਾਵ ਕੜੇ ਪਏ ਸਨ। ਪਹਿਲਾਂ ਕੜਿਆਂ ਨੂੰ ਕੰਗਣ ਹੀ ਕਿਹਾ ਜਾਂਦਾ ਸੀ। ਦਸਵੇਂ ਪਾਤਸ਼ਾਹ ਜੀ ਤੋਂ ਇਹਨਾਂ ਕੰਗਣਾਂ ਨੂੰ ਕੜੇ ਕਿਹਾ ਜਾਣ ਲੱਗ ਪਿਆ। ਉਹਨਾਂ ਕੰਗਣਾਂ ਦੇ ਨਾਲ ਇੱਕ ਸੋਨੇ ਦੀ ਮੋਹਰਾਂ ਦੀ ਥੈਲੀ ਵੀ ਪਈ ਸੀ। ਜਦੋਂ ਭਗਤ ਜੀ ਰਾਜੇ ਦੇ ਕੋਲ ਪਹੁੰਚੇ ਤਾਂ ਰਾਜੇ ਨੇ ਕਿਹਾ ਕਿ ਆਓ ਭਗਤ ਜੀ ਆਓ। ਰਾਜੇ ਨੇ ਕਿਹਾ ਕਿ ਭਗਤ ਜੀ, ਆਹ ਸਾਰੀਆਂ ਭੇਟਾਂ ਤੇ ਇਨਾਮ ਤੁਹਾਡੇ ਲਈ ਹੈ। ਭਗਤ ਜੀ ਨੇ ਮਨ ਵਿੱਚ ਸੋਚਿਆ ਕਿ ਕੱਲ੍ਹ ਮੈਂ ਰਾਜੇ ਦੀ ਸੇਵਾ ਕਰਨ ਲਈ ਨਹੀਂ ਆਇਆ, ਇਸ ਕਰਕੇ ਰਾਜਾ ਮੈਨੂੰ ਸ਼ਰਮਸਾਰ ਕਰ ਰਿਹਾ ਹੈ। ਭਗਤ ਜੀ ਨੇ ਕਿਹਾ ਕਿ ਰਾਜਾ ਜੀ, ਕੱਲ੍ਹ ਮੇਰੇ ਤੋਂ ਤੁਹਾਡੀ ਸੇਵਾ ਕਰਨ ਲਈ ਨਹੀਂ ਆ ਹੋਇਆ, ਮੈਂ ਮਾਫੀ ਚਾਹੁੰਦਾ ਹਾਂ। ਰਾਜਾ ਭਗਤ ਸੈਣ ਜੀ ਨੂੰ ਕਹਿਣ ਲੱਗਿਆ ਕਿ ਭਗਤ ਜੀ, ਕੱਲ੍ਹ ਜਿਹੜੀ ਤੁਸੀਂ ਮੇਰੇ ਮਾਲਿਸ਼ ਕੀਤੀ, ਉਸ ਦੇ ਨਾਲ ਮੇਰਾ ਸਾਰਾ ਕੋਹੜ ਹੀ ਠੀਕ ਹੋ ਗਿਆ। ਰਾਤ ਮੈਂ ਛੇ ਮਹੀਨਿਆਂ ਬਾਅਦ ਪੂਰੀ ਗੂੜ੍ਹੀ ਚੈਨ ਦੀ ਨੀਂਦ ਸੁੱਤਾ ਹਾਂ। ਅੱਜ ਤਾਂ ਮੈਂ ਆਪੇ ਹੀ ਇਸ਼ਨਾਨ ਕਰ ਲਿਆ ਹੈ। ਭਗਤ ਜੀ, ਤੁਹਾਡੇ ਹੱਥਾਂ ਵਿੱਚ ਤਾਂ ਬਹੁਤ ਸ਼ਕਤੀ ਹੈ, ਤੁਸੀਂ ਤਾਂ ਸੱਚਮੁੱਚ ਹੀ ਭਗਤ ਹੀ ਹੋ। ਕੱਲ੍ਹ ਦੀ ਸੇਵਾ ਨਾਲ ਮੇਰਾ ਸਾਰਾ ਕੋਹੜ ਹੀ ਠੀਕ ਹੋ ਗਿਆ ਹੈ। ਭਗਤ ਸੈਣ ਜੀ ਇਹ ਸੁਣ ਕੇ ਬੜੇ ਹੈਰਾਨ ਹੋਏ। ਭਗਤ ਸੈਣ ਜੀ ਨੇ ਕਿਹਾ ਕਿ ਰਾਜਾ ਜੀ, ਮੈਂ ਸੱਚ ਕਹਿ ਰਿਹਾ ਹਾਂ, ਮੈਂ ਤਾਂ ਕੱਲ੍ਹ ਤੁਹਾਡੀ ਮਾਲਿਸ਼ ਕਰਨ ਲਈ ਆਇਆ ਹੀ ਨਹੀਂ।
ਰਾਜਾ ਕਹਿਣ ਲੱਗਿਆ ਕਿ ਕੱਲ੍ਹ ਤੁਸੀਂ ਹੀ ਆਏ ਸੀ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ। ਭਗਤ ਸੈਣ ਜੀ ਨੇ ਕਿਹਾ ਕਿ ਮੈਂ ਤਾਂ ਕੱਲ੍ਹ ਸਾਰਾ ਦਿਨ ਤੇ ਸਾਰੀ ਰਾਤ ਸੰਤਾਂ ਦੀ ਸੇਵਾ ਤੇ ਸਤਸੰਗ ਵਿੱਚ ਹੀ ਜੁੜਿਆ ਰਿਹਾ, ਮੈਂ ਤਾਂ ਕੱਲ੍ਹ ਆਇਆ ਹੀ ਨਹੀਂ। ਰਾਜਾ ਇਸ ਗੱਲ ਨੂੰ ਸੁਣ ਕੇ ਮੰਨੇ ਹੀ ਨਾ। ਰਾਜੇ ਨੇ ਕਿਹਾ ਕਿ ਜੇ ਤੁਸੀਂ ਕੱਲ੍ਹ ਨਹੀਂ ਆਏ ਤਾਂ ਫਿਰ ਹੋਰ ਕੌਣ ਆਇਆ ਸੀ? ਭਗਤ ਸੈਣ ਜੀ ਨੇ ਕਿਹਾ ਕਿ ਰਾਜਾ ਜੀ, ਮੈਂ ਸੱਚ ਕਹਿ ਰਿਹਾ ਹਾਂ, ਮੈਂ ਕੱਲ੍ਹ ਤੁਹਾਡੀ ਸੇਵਾ ਕਰਨ ਲਈ ਨਹੀਂ ਆਇਆ। ਉਸੇ ਸਮੇਂ ਭਗਤ ਸੈਣ ਜੀ ਦੇ ਕੰਨਾਂ ਵਿੱਚ ਭਗਵਾਨ ਦੀ ਆਵਾਜ਼ ਪਈ ਕਿ ਭਗਤਾ, ਕੱਲ੍ਹ ਜੇ ਤੂੰ ਨਹੀਂ ਆਇਆ ਤਾਂ ਕੱਲ੍ਹ ਤੇਰੀ ਜਗ੍ਹਾ ਤੇ ਮੈਂ ਆਇਆ ਸੀ। ਭਗਤ ਜੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਭਗਵਾਨ ਨੇ ਕਿਹਾ ਕਿ ਮੈਂ ਉਹੀ ਹਾਂ ਜਿਸ ਦਾ ਕੱਲ੍ਹ ਤੂੰ ਸੰਤਾਂ ਨਾਲ ਮਿਲ ਕੇ ਹਰ ਜਸ ਕਰ ਰਿਹਾ ਸੀ। ਤੂੰ ਖੜਤਾਲਾਂ ਵਜਾ ਕੇ ਮੇਰਾ ਜਸ ਗਾ ਰਿਹਾ ਸੀ ਤੇ ਤੇਰੀ ਸੁਰਤੀ ਵਿਰਤੀ ਪੂਰੀ ਚੜ੍ਹੀ ਹੋਈ ਸੀ। ਜਿਹੜਾ ਸਤਸੰਗ ਵਿੱਚ ਬੈਠ ਕੇ ਪੂਰੀ ਸੁਰਤੀ ਜੋੜ ਕੇ ਮੇਰਾ ਜਸ ਕਰਦਾ ਹੈ, ਉਸਦੇ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਮੈਂ ਆਪ ਲੈ ਲੈਂਦਾ ਹਾਂ। ਰਾਜੇ ਨੇ ਭਗਤ ਸੈਣ ਜੀ ਨੂੰ ਸਾਰਾ ਇਨਾਮ ਦੇ ਦਿੱਤਾ। ਇਨਾਮ ਲੈ ਕੇ ਭਗਤ ਜੀ ਘਰੇ ਆਪਣੀ ਮਾਤਾ ਕੋਲ ਆ ਗਏ ਤੇ ਕਿਹਾ ਕਿ ਰਾਜੇ ਨੇ ਆਹ ਇਨਾਮ ਦਿੱਤਾ ਹੈ। ਮਾਤਾ ਨੇ ਪੁੱਛਿਆ ਕਿ ਰਾਜੇ ਨੇ ਗੁੱਸੇ ਹੋਣ ਦੀ ਥਾਂ ਤੇ ਇਹ ਇਨਾਮ ਕਿਉਂ ਦਿੱਤਾ ਹੈ? ਭਗਤ ਸੈਣ ਜੀ ਨੇ ਕਿਹਾ ਕਿ ਕੱਲ੍ਹ ਆਪਣੇ ਘਰ ਜਿਹੜਾ ਸਤਸੰਗ ਹੋਇਆ ਸੀ, ਇਹ ਇਨਾਮ ਉਸੇ ਕਰਕੇ ਮਿਲਿਆ ਹੈ। ਇਹ ਸੁਣ ਕੇ ਮਾਤਾ ਬੜੀ ਖੁਸ਼ ਹੋਈ। ਭਗਤ ਸੈਣ ਜੀ ਨੇ ਕਿਹਾ ਕਿ ਮਾਤਾ, ਮੈਂ ਹੁਣ ਰਾਜੇ ਦੀ ਨੌਕਰੀ ਛੱਡ ਦਿੱਤੀ ਹੈ। ਹੁਣ ਮੈਂ ਰਾਜੇ ਤੋਂ ਵੀ ਵੱਡੇ ਮਹਾਰਾਜ ਦੀ ਨੌਕਰੀ ਤੇ ਲੱਗ ਗਿਆ ਹਾਂ। ਭਗਤ ਸੈਣ ਜੀ ਜੰਗਲ ਵਿੱਚ ਜਾ ਕੇ ਹਰ ਰੋਜ਼ ਭਗਤੀ ਕਰਨ ਲੱਗ ਪਏ। ਕੁਝ ਸਮਾਂ ਬੀਤਣ ਤੇ ਮਾਤਾ ਨੇ ਭਗਤ ਜੀ ਨੂੰ ਕਿਹਾ ਕਿ ਪੁੱਤਰ, ਹੁਣ ਤੂੰ ਜਿੱਥੇ ਨੌਕਰੀ ਕਰ ਰਿਹਾ ਹੈ ਉੱਥੋਂ ਤਨਖਾਹ ਨਹੀਂ ਲੈ ਕੇ ਆਇਆ। ਭਗਤ ਜੀ ਕਹਿਣ ਲੱਗੇ ਕਿ ਮਾਤਾ, ਉਹ ਆਪਣੇ ਆਪ ਹੀ ਇਕੱਠੀ ਤਨਖਾਹ ਦੇਵੇਗਾ। ਉਹ ਆਪਣੀ ਮਰਜ਼ੀ ਨਾਲ ਹੀ ਤਨਖਾਹ ਦਿੰਦਾ ਹੈ। ਉਹ ਅੰਤਰਜਾਮੀ ਹੈ।
ਮਾਤਾ ਕਹਿਣ ਲੱਗੀ ਕਿ ਇਹ ਕਿਹੋ ਜਿਹਾ ਮਹਾਰਾਜ ਹੈ, ਅੱਗੇ ਤੂੰ ਰਾਜੇ ਕੋਲ ਹਰ ਮਹੀਨੇ ਵਧੀਆ ਤਨਖਾਹ ਲੈ ਆਉਂਦਾ ਸੀ। ਜਦੋਂ ਮਾਤਾ ਜ਼ਿਆਦਾ ਹੀ ਭਗਤ ਸੈਣ ਜੀ ਨੂੰ ਤਨਖਾਹ ਬਾਰੇ ਪੁੱਛਣ ਲੱਗੀ ਤਾਂ ਭਗਤ ਸੈਣ ਜੀ ਨੇ ਉਸ ਤੋਂ ਬਾਅਦ ਘਰ ਜਾਣਾ ਹੀ ਛੱਡ ਦਿੱਤਾ। ਭਗਤ ਜੀ ਨੇ ਮਨ ਵਿੱਚ ਪੱਕਾ ਹੀ ਧਾਰ ਲਿਆ ਕਿ ਹੁਣ ਘਰ ਨਹੀਂ ਜਾਣਾ, ਬਸ ਭਗਤੀ ਹੀ ਕਰਨੀ ਹੈ। ਜੇ ਘਰ ਜਾਵਾਂਗਾ ਤਾਂ ਮਾਤਾ ਨੇ ਤਨਖਾਹ ਤੇ ਰਾਸ਼ਨ ਲਈ ਹੀ ਕਹਿਣਾ ਹੈ। ਭਗਤ ਸੈਣ ਜੀ ਨੇ ਮਨ ਵਿੱਚ ਅਰਦਾਸ ਬੇਨਤੀ ਕੀਤੀ ਕਿ ਭਗਵਾਨ, ਮਾਤਾ ਨੂੰ ਤੂੰ ਹੀ ਇਸ ਮਾਤ ਲੋਕ ਵਿੱਚ ਜਨਮ ਦਿੱਤਾ ਹੈ, ਤੂੰ ਹੀ ਉਸ ਨੂੰ ਰੋਜੀ ਰੋਟੀ ਦੇਣੀ ਹੈ, ਇਹ ਤੇਰੀ ਜ਼ਿੰਮੇਵਾਰੀ ਹੈ, ਇਹ ਮੇਰੀ ਜ਼ਿੰਮੇਵਾਰੀ ਨਹੀਂ ਹੈ। ਮੈਂ ਤਾਂ ਬਸ ਹੁਣ ਤੇਰਾ ਹੀ ਨਾਮ ਜਪਣਾ ਹੈ। ਸਾਰੀ ਜ਼ਿੰਮੇਵਾਰੀ ਭਗਵਾਨ ਤੇ ਸਿੱਟ ਕੇ ਭਗਤ ਸੈਣ ਜੀ ਨੇ ਆਪਣੀ ਲਿਵ ਭਗਵਾਨ ਨਾਲ ਜੋੜ ਲਈ। ਕਈ ਦਿਨ ਭਗਤ ਜੀ ਭਗਤੀ ਵਿੱਚ ਲੀਨ ਰਹੇ। ਇੱਕ ਦਿਨ ਭਗਵਾਨ ਨੇ ਭਗਤ ਸੈਣ ਜੀ ਨੂੰ ਕਿਹਾ ਕਿ ਭਗਤਾ, ਤੇਰੀ ਮਾਤਾ ਰੋਂਦੀ ਹੈ, ਉਹ ਰੋਂਦੀ ਮੇਰੇ ਤੋਂ ਦੇਖੀ ਨਹੀਂ ਜਾਂਦੀ, ਤੂੰ ਘਰ ਚਲਿਆ ਜਾ। ਭਗਤ ਜੀ ਨੇ ਕਿਹਾ ਕਿ ਭਗਵਾਨ, ਮੈਂ ਘਰ ਜਾ ਕੇ ਕੀ ਕਰੂੰਗਾ, ਮਾਤਾ ਨੂੰ ਤਾਂ ਮਾਇਆ ਤੇ ਰਾਸ਼ਨ ਹੀ ਚਾਹੀਦਾ ਹੈ, ਮੈਂ ਘਰ ਨਹੀਂ ਜਾਣਾ, ਮੈਂ ਤਾਂ ਤੇਰਾ ਨਾਮ ਹੀ ਜਪਣਾ ਹੈ। ਭਗਵਾਨ ਨੇ ਭਗਤ ਸੈਣ ਜੀ ਨੂੰ ਕਈ ਵਾਰ ਕਿਹਾ ਕਿ ਤੂੰ ਘਰੇ ਚਲਿਆ ਜਾ, ਪਰ ਭਗਤ ਜੀ ਘਰ ਨਹੀਂ ਗਏ। ਭਗਵਾਨ ਨੇ ਦੇਖ ਲਿਆ ਕਿ ਮੇਰਾ ਭਗਤ ਪੱਕਾ ਹੈ, ਇਸ ਨੂੰ ਸੱਚੇ ਦਿਲੋਂ ਮੇਰੇ ਨਾਲ ਪਿਆਰ ਹੈ। ਵਿਸ਼ਨੂੰ ਭਗਵਾਨ ਨੇ ਗੱਡੇ ਰਾਸ਼ਨ ਨਾਲ ਲੱਦ ਕੇ ਆਪਣੀ ਸੈਨਾ ਨੂੰ ਨਾਲ ਲੈ ਕੇ ਭਗਤ ਸੈਣ ਦੇ ਘਰ ਪਹੁੰਚ ਗਏ। ਭਗਤ ਸੈਣ ਦੀ ਮਾਤਾ ਨੂੰ ਜਾ ਕੇ ਭਗਵਾਨ ਨੇ ਕਿਹਾ ਕਿ ਮਾਤਾ, ਇਹ ਤੇਰੇ ਪੁੱਤਰ ਦੀ ਕਮਾਈ ਹੈ। ਭਗਵਾਨ ਨੇ ਇੱਕ ਰਾਜੇ ਦਾ ਰੂਪ ਧਾਰਿਆ ਹੋਇਆ ਸੀ। ਭਗਵਾਨ ਨੇ ਮਾਤਾ ਨੂੰ ਪੁੱਛਿਆ ਕਿ ਇਹ ਰਾਸ਼ਨ ਦੇ ਭਰੇ ਹੋਏ ਗੱਡੇ ਕਿੱਥੇ ਲਾਉਣੇ ਹਨ?
ਮਾਤਾ ਨੇ ਦੋ ਚਾਰ ਟੁੱਟੇ ਜਿਹੇ ਕੁੱਜੇ ਲਿਆ ਕੇ ਭਗਵਾਨ ਦੇ ਅੱਗੇ ਰੱਖ ਦਿੱਤੇ। ਭਗਵਾਨ ਨੇ ਕਿਹਾ ਕਿ ਮਾਤਾ, ਇਹ ਸਮਾਨ ਇਹਨਾਂ ਕੁੱਜਿਆਂ ਵਿੱਚ ਨਹੀਂ ਲਹਿਣਾ, ਇਹ ਤਾਂ ਸਮਾਨ ਕਮਰਿਆਂ ਵਿੱਚ ਟਿਕੇਗਾ। ਮਾਤਾ ਨੇ ਕਿਹਾ ਕਿ ਭਗਤ ਸੈਣ ਜਵਾਕ ਦਾ ਜਵਾਕ ਹੀ ਰਿਹਾ, ਇੰਨਾ ਸਮਾਨ ਗੱਡਿਆਂ ਦੇ ਗੱਡੇ ਲੱਦ ਕੇ ਖਰੀਦ ਕੇ ਭੇਜ ਦਿੱਤਾ ਹੈ। ਥੋੜ੍ਹੇ ਪੈਸੇ ਰੱਖ ਵੀ ਲੈਣੇ ਸੀ, ਜਿਸ ਨਾਲ ਮਕਾਨ ਬਣ ਜਾਂਦਾ। ਮਾਤਾ ਨੇ ਸੋਚਿਆ ਕਿ ਇਹ ਇੱਕ ਰਾਜਾ ਹੈ ਜੋ ਸਮਾਨ ਦੇਣ ਲਈ ਆਇਆ ਹੈ। ਭਗਵਾਨ ਨੇ ਰਾਜੇ ਦਾ ਰੂਪ ਬਣਾਇਆ ਹੋਇਆ ਸੀ। ਭਗਵਾਨ ਨੇ ਪੁੱਛਿਆ ਕਿ ਮਾਤਾ, ਕੀ ਸੋਚ ਰਹੀ ਹੈ? ਮਾਤਾ ਨੇ ਕਿਹਾ ਕਿ ਇੰਨਾ ਸਮਾਨ ਕਿੱਥੇ ਰੱਖਾਂ, ਇਹ ਸੋਚ ਰਹੀ ਹਾਂ। ਭਗਵਾਨ ਨੇ ਕਿਹਾ ਕਿ ਮਾਤਾ, ਇੱਕ ਵਾਰ ਫੁਰਨਾ ਬਣਾ, ਹੁਣੇ ਮਹਿਲ ਬਣਾ ਦਿੰਦਾ ਹਾਂ। ਮੇਰੇ ਕੋਲ ਬਹੁਤ ਵੱਡੀ ਸੈਨਾ ਹੈ। ਭਗਵਾਨ ਨੇ ਹੱਥ ਵਿੱਚ ਫੜੀ ਹੋਈ ਛਿਟੀ ਘੁਮਾਈ ਤਾਂ ਵਿਸ਼ਵਕਰਮਾ ਤੇ ਸੈਨਾ ਨੇ ਉਦੋਂ ਹੀ ਬਹੁਤ ਸੋਹਣਾ ਮਹਿਲ ਵਰਗਾ ਘਰ ਬਣਾ ਦਿੱਤਾ ਤੇ ਪੌੜੀਆਂ ਚੜ੍ਹਾ ਦਿੱਤੀਆਂ, ਉੱਪਰ ਚੁਬਾਰੇ ਬਣਾ ਦਿੱਤੇ। ਫਿਰ ਸੈਨਾ ਨੇ ਸਾਰਾ ਸਮਾਨ ਟਿਕਾ ਦਿੱਤਾ। ਮਾਤਾ ਨੂੰ ਕੋਈ ਪਤਾ ਨਹੀਂ ਸੀ ਕਿ ਇਹ ਭਗਵਾਨ ਹੈ। ਭਗਵਾਨ ਸਾਰਾ ਕੁਝ ਦੇ ਕੇ ਉੱਥੋਂ ਚਲੇ ਗਏ। ਮਾਤਾ ਬਹੁਤ ਖੁਸ਼ ਹੋਈ। ਮਾਤਾ ਉੱਪਰ ਖੜ੍ਹ ਕੇ ਦੇਖਦੀ ਹੈ ਕਿ ਹੁਣ ਸਾਰਾ ਕੁਝ ਬਣ ਗਿਆ ਹੈ, ਜੇ ਹੁਣ ਪੁੱਤਰ ਵੀ ਆ ਜਾਵੇ ਤਾਂ ਫੇਰ ਠੀਕ ਹੈ। ਭਗਵਾਨ ਨੇ ਭਗਤ ਸੈਣ ਨੂੰ ਜਾ ਕੇ ਕਿਹਾ ਕਿ ਭਗਤਾ, ਹੁਣ ਮੈਂ ਮਨੋਰਥ ਪੂਰਾ ਕਰ ਆਇਆ ਹਾਂ। ਜਿੰਨੀ ਤੇਰੀ ਮਾਤਾ ਦੀ ਉਮਰ ਹੈ, ਓਨਾ ਮੈਂ ਉਸਨੂੰ ਰਾਸ਼ਨ ਦੇ ਆਇਆ ਹਾਂ। ਹੁਣ ਉਹ ਤੈਨੂੰ ਰਾਸ਼ਨ ਲਈ ਨਹੀਂ ਕਹੇਗੀ। ਭਗਤ ਜੀ ਇਹ ਸੁਣ ਕੇ ਕਹਿਣ ਲੱਗੇ ਕਿ ਭਗਵਾਨ, ਬਸ ਫੇਰ ਤਾਂ ਹੁਣ ਕੰਮ ਹੀ ਨਿਬੜ ਗਿਆ ਹੈ, ਹੁਣ ਤਾਂ ਮੈਨੂੰ ਜਾਣ ਦੀ ਲੋੜ ਹੀ ਨਹੀਂ ਹੈ, ਹੁਣ ਤਾਂ ਮੈਂ ਬਿਲਕੁਲ ਵੀ ਨਹੀਂ ਜਾਣਾ। ਭਗਵਾਨ ਨੇ ਕਿਹਾ ਕਿ ਮੇਰੇ ਪਿਆਰੇ ਭਗਤਾ, ਤੇਰੀ ਮਾਤਾ ਤੇਰਾ ਬਹੁਤ ਵੈਰਾਗ ਕਰਦੀ ਹੈ।
ਇੱਕ ਵਾਰ ਤੂੰ ਉਸ ਨੂੰ ਜਾ ਕੇ ਮਿਲ ਆ। ਪਰ ਭਗਤ ਸੈਣ ਜੀ ਆਪਣੀ ਮਾਤਾ ਨੂੰ ਮਿਲਣ ਲਈ ਨਹੀਂ ਗਏ। ਭਗਵਾਨ ਨੇ ਦੇਖਿਆ ਕਿ ਭਗਤ ਸੈਣ ਮੇਰਾ ਪੂਰਾ ਪੱਕਾ ਭਗਤ ਬਣ ਗਿਆ ਹੈ। ਸਾਧ ਸੰਗਤ ਜੀ, ਹਜੇ sakhi ਖਤਮ ਨਹੀਂ ਹੋਈ, ਪੂਰੀ sakhi ਸੁਣਿਆ ਕਰੋ ਤੇ ਸਮਝਿਆ ਕਰੋ। ਸਾਧ ਸੰਗਤ ਜੀ, ਬਹੁਤ ਲੋਕ ਉਸ ਪਰਮਾਤਮਾ ਦਾ ਨਾਮ ਜਪਦੇ ਹਨ, ਪਰ ਜਦੋਂ ਉਹਨਾਂ ਲੋਕਾਂ ਦਾ ਮਨੋਰਥ ਪੂਰਾ ਹੋ ਜਾਂਦਾ ਹੈ, ਭਾਵ ਮਨ ਚਾਹੀਆਂ ਦਾਤਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਤਾਂ ਫੇਰ ਉਹ ਲੋਕ ਪਰਮਾਤਮਾ ਦਾ ਨਾਮ ਜਪਣਾ ਛੱਡ ਦਿੰਦੇ ਹਨ ਤੇ ਉਹ ਦਾਤਾਂ ਵਿੱਚ ਹੀ ਉਲਝ ਜਾਂਦੇ ਹਨ। ਫੇਰ ਪਰਮਾਤਮਾ ਉਹਨਾਂ ਤੋਂ ਉਹ ਦਾਤਾਂ ਵਾਪਸ ਲੈ ਲੈਂਦਾ ਹੈ। ਫੇਰ ਉਹਨਾਂ ਲੋਕਾਂ ਨੂੰ ਪਰਮਾਤਮਾ ਦਾ ਨਾਮ ਜਪਣਾ ਦੁਬਾਰਾ ਯਾਦ ਆ ਜਾਂਦਾ ਹੈ। ਪਰਮਾਤਮਾ ਇਸ ਤਰ੍ਹਾਂ ਹਰੇਕ ਨਾਮ ਜਪਣ ਵਾਲੇ ਦਾ ਇਮਤਿਹਾਨ ਲੈਂਦਾ ਹੈ, ਪਰ ਕੋਈ ਵਿਰਲਾ ਹੀ ਪਾਸ ਹੁੰਦਾ ਹੈ। ਹੁਣ ਦੇਖੋ, ਭਗਵਾਨ ਨੇ ਪਹਿਲਾਂ ਭਗਤ ਸੈਣ ਦੀ ਥਾਂ ਤੇ ਜਾ ਕੇ ਰਾਜੇ ਦੀ ਆਪ ਸੇਵਾ ਕੀਤੀ, ਰਾਜੇ ਦਾ ਕੋਹੜ ਠੀਕ ਕਰ ਦਿੱਤਾ। ਫੇਰ ਜਦੋਂ ਰਾਜਾ ਠੀਕ ਹੋ ਗਿਆ ਤਾਂ ਭਗਤ ਸੈਣ ਜੀ ਨੂੰ ਪਤਾ ਲੱਗ ਗਿਆ ਕਿ ਭਗਵਾਨ ਨੇ ਮੇਰੀ ਲਾਜ ਰੱਖੀ ਹੈ। ਜੇ ਭਗਤ ਸੈਣ ਜੀ ਚਾਹੁੰਦੇ ਤਾਂ ਉਹ ਰਾਜੇ ਨੂੰ ਕਹਿ ਕੇ ਕਿਸੇ ਵੀ ਵੱਡੇ ਅਹੁਦੇ ਦੇ ਉੱਤੇ ਰਾਜੇ ਕੋਲ ਲੱਗ ਸਕਦੇ ਸੀ, ਪਰ ਭਗਤ ਸੈਣ ਜੀ ਨੇ ਰਾਜੇ ਦੀ ਨੌਕਰੀ ਹੀ ਛੱਡ ਦਿੱਤੀ ਤੇ ਕੇਵਲ ਭਗਵਾਨ ਦੀ ਭਗਤੀ ਹੀ ਕਰਨ ਲੱਗ ਪਏ। ਉਹਨਾਂ ਨੂੰ ਇਸ ਗੱਲ ਉੱਪਰ ਪੱਕਾ ਵਿਸ਼ਵਾਸ ਹੋ ਗਿਆ ਕਿ ਜੇ ਮੈਂ ਭਗਵਾਨ ਦੀ ਭਗਤੀ ਕਰੂੰਗਾ ਤਾਂ ਭਗਵਾਨ ਸਾਨੂੰ ਭੁੱਖੇ ਨਹੀਂ ਮਰਨ ਦਵੇਗਾ। ਇਸ ਨੂੰ ਕਹਿੰਦੇ ਹਨ ਜੋ ਗੁਰਬਾਣੀ ਵਿੱਚ ਗੁਰੂ ਸਾਹਿਬਾਂ ਨੇ ਫਰਮਾਇਆ ਹੈ, ਬਿਗਨ ਬਿਨਾਸਨ ਸਭ ਦੁੱਖ ਨਾਸਣ ਸਤਿਗੁਰ ਨਾਮ ਦ੍ਰਿੜਾਇਆ। ਜਦੋਂ ਉਸ ਪਰਮਾਤਮਾ ਤੇ ਪੂਰਾ ਵਿਸ਼ਵਾਸ ਆ ਜਾਂਦਾ ਹੈ, ਉਦੋਂ ਸਾਰੇ ਹੀ ਬਿਘਨਾਂ ਤੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਭਗਵਾਨ ਨੇ ਭਗਤ ਜੀ ਨੂੰ ਕਿਹਾ ਕਿ ਭਗਤਾ, ਤੇਰੀ ਮਾਤਾ ਦੀ ਉਮਰ ਥੋੜ੍ਹੀ ਹੀ ਰਹਿ ਗਈ ਹੈ, ਉਸ ਦਾ ਅੰਤ ਸਮਾਂ ਆਉਣ ਵਾਲਾ ਹੈ। ਉਹ ਤੇਰਾ ਬਹੁਤ ਵੈਰਾਗ ਕਰਦੀ ਹੈ। ਤੂੰ ਉਸ ਨੂੰ ਸਾਡਾ ਬਚਨ ਮੰਨ ਕੇ ਜ਼ਰੂਰ ਮਿਲ ਕੇ ਆ।
ਭਗਤ ਜੀ ਨੇ ਭਗਵਾਨ ਨੂੰ ਸਤ bachan ਕਿਹਾ ਤੇ ਆਪਣੇ ਘਰ ਵੱਲ ਨੂੰ ਤੁਰ ਪਏ। ਜਦੋਂ ਘਰ ਦੇ ਕੋਲ ਪਹੁੰਚੇ ਤਾਂ ਉਹਨਾਂ ਨੂੰ ਆਪਣੀ ਝੌਂਪੜੀ ਨਜ਼ਰ ਹੀ ਨਾ ਆਈ। ਉਹ ਇੱਧਰ ਉੱਧਰ ਉਸ ਮਹਿਲ ਵਰਗੇ ਘਰ ਦੇ ਆਲੇ ਦੁਆਲੇ ਗੇੜੇ ਕੱਢੀ ਗਏ। ਮਾਤਾ ਉੱਪਰ ਬਨੇਰੇ ਤੇ ਆਈ ਤਾਂ ਉਸਨੇ ਆਪਣੇ ਪੁੱਤਰ ਨੂੰ ਦੇਖ ਲਿਆ। ਮਾਤਾ ਨੇ ਭਗਤ ਜੀ ਨੂੰ ਕਿਹਾ ਕਿ ਪੁੱਤਰ, ਆਹ ਪੌੜੀ ਚੜ੍ਹ ਕੇ ਉੱਪਰ ਆ ਜਾ। ਭਗਤ ਸੈਣ ਜੀ ਇੰਨਾ ਵੱਡਾ ਘਰ ਦੇਖ ਕੇ ਬੜੇ ਹੈਰਾਨ ਹੋਏ। ਜਦੋਂ ਭਗਤ ਜੀ ਪੌੜੀ ਚੜ੍ਹ ਕੇ ਮਾਤਾ ਨੂੰ ਜਾ ਕੇ ਮਿਲੇ ਤਾਂ ਮਾਤਾ ਨੇ ਦੱਸਿਆ ਕਿ ਇਹ ਸਾਰਾ ਕੁਝ ਉਸ ਮਹਾਰਾਜੇ ਨੇ ਬਣਾ ਕੇ ਦਿੱਤਾ ਹੈ ਜਿਸ ਕੋਲ ਤੂੰ ਕੰਮ ਕਰਦਾ ਹੈ। ਉਸਨੇ ਖੜੇ ਖੜੇ ਹੀ ਆਪਣੀ ਸੈਨਾ ਨੂੰ ਲਾ ਕੇ ਇੰਨਾ ਵੱਡਾ ਘਰ ਬਣਾ ਦਿੱਤਾ ਤੇ ਰਾਸ਼ਨ ਦੇ ਨਾਲ ਕਮਰੇ ਭਰ ਦਿੱਤੇ। ਇਹ ਸੁਣ ਕੇ ਭਗਤ ਸੈਣ ਜੀ ਨੇ ਆਪਣੀ ਮਾਤਾ ਨੂੰ ਸੱਚੀ ਗੱਲ ਦੱਸੀ। ਭਗਤ ਸੈਣ ਜੀ ਨੇ ਕਿਹਾ ਕਿ ਮਾਤਾ, ਮੈਂ ਕਿਸੇ ਮਹਾਰਾਜੇ ਕੋਲ ਨੌਕਰੀ ਨਹੀਂ ਕਰਦਾ, ਮੈਂ ਤਾਂ ਜੰਗਲ ਵਿੱਚ ਬੈਠ ਕੇ ਭਗਤੀ ਕਰਦਾ ਹਾਂ। ਇਹ ਤਾਂ ਸਾਰਾ ਕੁਝ ਵਿਸ਼ਨੂੰ ਭਗਵਾਨ ਨੇ ਕੀਤਾ ਹੈ। ਜੇ ਮੈਂ ਤੈਨੂੰ ਸੱਚੀ ਗੱਲ ਦੱਸ ਦਿੰਦਾ ਤਾਂ ਤੂੰ ਮੈਨੂੰ ਭਗਤੀ ਨਹੀਂ ਕਰਨ ਦੇਣੀ ਸੀ। ਤੇਰੇ ਕੋਲ ਕੋਈ ਮਹਾਰਾਜਾ ਨਹੀਂ ਆਇਆ ਸੀ, ਉਹ ਤਾਂ ਖੁਦ ਆਪ ਭਗਵਾਨ ਆਏ ਸਨ। ਇਹ ਸੁਣ ਕੇ ਮਾਤਾ ਦੀਆਂ ਅੱਖਾਂ ਵਿੱਚੋਂ ਜਲ ਵਗਣ ਲੱਗ ਪਿਆ। ਮਾਤਾ ਨੇ ਕਿਹਾ ਕਿ ਪੁੱਤਰ, ਤੂੰ ਬਹੁਤ ਗਲਤੀ ਕੀਤੀ, ਤੂੰ ਭਗਵਾਨ ਦੇ ਨਾਲ ਆਪ ਆਉਣਾ ਸੀ। ਮੈਂ ਤਾਂ ਸੋਚਿਆ ਕਿ ਇਹ ਸਾਰੀ ਮੇਰੇ ਪੁੱਤਰ ਦੀ ਕਮਾਈ ਹੈ ਤੇ ਇਹ ਮਹਾਰਾਜਾ ਮੈਨੂੰ ਦੇਣ ਲਈ ਆਇਆ ਹੈ। ਮੈਂ ਤਾਂ ਭਗਵਾਨ ਦੇ ਬੈਠਣ ਲਈ ਮੰਜਾ ਵੀ ਨਹੀਂ ਡਾਹਿਆ, ਨਾ ਪਾਣੀ ਦਾ ਛੰਨਾ ਭਰ ਕੇ ਭਗਵਾਨ ਨੂੰ ਪਿਲਾਇਆ। ਮੇਰੇ ਤੋਂ ਤਾਂ ਬਹੁਤ ਭੁੱਲ ਹੋ ਗਈ। ਇਸ ਤਰ੍ਹਾਂ ਭਗਤ ਸੈਣ ਜੀ ਤੇ ਮਾਤਾ ਰੋ ਕੇ ਬਹੁਤ ਵੈਰਾਗ ਕਰਨ ਲੱਗ ਪਏ। ਭਗਵਾਨ ਨੇ ਭਗਤ ਸੈਣ ਨੂੰ ਕਿਹਾ ਕਿ ਭਗਤਾ, ਮੈਂ ਹੁਣ ਕਿਹੜਾ ਤੇਰੇ ਤੋਂ ਦੂਰ ਹਾਂ। ਭਗਤ ਜੀ ਨੇ ਕਿਹਾ ਕਿ ਭਗਵਾਨ, ਮੈਨੂੰ ਤਾਂ ਪਤਾ ਹੈ ਕਿ ਤੂੰ ਮੇਰੇ ਤੋਂ ਦੂਰ ਨਹੀਂ ਹੈ, ਪਰ ਤੂੰ ਮੇਰੀ ਮਾਤਾ ਨੂੰ ਵੀ ਦਰਸ਼ਨ ਦੇ ਕੇ ਨਿਵਾਜ।
ਉਸੇ ਸਮੇਂ ਭਗਵਾਨ ਪ੍ਰਗਟ ਹੋ ਗਏ ਤੇ ਦੋਨਾਂ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਮੈਂ ਸਦਾ ਹੀ ਤੁਹਾਡੇ ਨਾਲ ਹਾਂ, ਤੁਸੀਂ ਵੈਰਾਗ ਨਾ ਕਰੋ। ਭਗਤ ਸੈਣ ਜੀ ਨੇ ਭਗਵਾਨ ਦਾ ਇੱਕ ਚਰਨ ਪਕੜ ਲਿਆ ਤੇ ਇੱਕ ਚਰਨ ਭਗਵਾਨ ਦਾ ਮਾਤਾ ਨੇ ਪਕੜ ਲਿਆ ਤੇ ਇਹ ਕਿਹਾ, ਭਗਵਾਨ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ। ਇਸ ਤਰ੍ਹਾਂ ਭਗਵਾਨ ਯੁੱਗਾਂ ਯੁੱਗਾਂ ਤੋਂ ਆਪਣੇ ਸੱਚੇ ਭਗਤਾਂ ਨੂੰ ਨਿਵਾਜਦਾ ਆਇਆ ਹੈ ਤੇ ਅੱਜ ਵੀ ਨਿਵਾਜ ਰਿਹਾ ਹੈ, ਅੱਗੇ ਨੂੰ ਵੀ ਨਿਵਾਜਦਾ ਰਹੇਗਾ। ਪਰ ਕੋਈ ਸੱਚਾ ਭਗਤ ਹੋਵੇ, ਜਿਹੜਾ ਦਾਤਾਂ ਦਾ ਪੁਜਾਰੀ ਨਾ ਹੋਵੇ, ਦਾਤੇ ਦਾ ਪੁਜਾਰੀ ਹੋਵੇ, ਫੇਰ ਕਿਰਪਾ ਹੁੰਦੀ ਹੈ। ਜਿਹੜੇ ਲੋਕ ਚੁਸਤੀਆਂ ਚਲਾਕੀਆਂ ਕਰਦੇ ਹਨ, ਉਹ ਇਹਨਾਂ ਸਭ ਗੱਲਾਂ ਨੂੰ ਪਹਿਲਾਂ ਹੀ ਜਾਣਦਾ ਹੈ। ਇਸ ਲਈ ਅੰਮ੍ਰਿਤ ਛਕੋ, ਨਿਤਨੇਮ ਕਰੋ, ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਭਾਵ ਰੋਜ਼ ਭਗਵਾਨ ਦੇ ਦਰਸ਼ਨ ਕਰੋ। ਇਹੀ ਕੀਤੀ ਹੋਈ ਕਮਾਈ ਬੰਦੇ ਦੇ ਨਾਲ ਜਾਂਦੀ ਹੈ, ਹੋਰ ਸਾਰਾ ਕੁਝ ਇੱਥੇ ਹੀ ਪਿਆ ਰਹਿ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।